Thar ਵਾਲੇ ਦੋ ਕਾਕੇ ਨਸ਼ੇ ਸਮੇਤ ਚੜ੍ਹੇ ਪੁਲਿਸ ਅੜਿੱਕੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਨਸ਼ਿਆਂ ਦੇ ਵਿਰੁੱਧ ਜੰਗ ਜਾਰੀ ਹੈ ਅਤੇ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ ਅਤੇ ਆਏ ਦਿਨ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ Thar ਗੱਡੀ ਦੇ ਵਿੱਚ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਆ। ਫਿਲਹਾਲ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਇਹ ਫਰੀਦਕੋਟ ਪੁਲਿਸ ਨੂੰ ਜਿਹੜੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਸੀਆਈਏ ਟੀਮ ਨੇ ਜਿਹੜਾ ਸੀਗਾ ਉਹ ਨਾਕਾ ਲਾਇਆ ਸੀਗਾ। ਨਾਕਾਬੰਦੀ ਦੌਰਾਨ ਜਿਹੜੀ ਹੈਗੀ ਆ ਇੱਕ ਜਿਹੜੀ Thar ਗੱਡੀ Thar ਗੱਡੀ ਜਿਹੜੀ ਹੈਗੀ ਆ ਉਹ ਸ਼ੱਕ ਦੇ ਬਣਾ ਤੇ ਜਿਹੜੀ ਉਹ ਚੈੱਕ ਕੀਤੀ, ਜਿਹਦੇ ਵਿੱਚੋਂ ਤਿੰਨ ਸੌ ਗ੍ਰਾਮ ਹੀਰੋਇਨ ਮਿਲੀ ਆ ਤੇ ਜਿਹਦੇ ਵਿੱਚ ਸਿਟੀ ਫਰੀ- ਫਰੀ- ਅਹ ਫਰੀਦਕੋਟ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਜਿਹੜਾ ਇਹ ਵਰਿੰਦਰ ਸਿੰਘ ਉਰਫ ਬਿੰਦੂ, ਜਿਹੜਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਵਾ, ਇਹਦੇ ਨਾਲ ਸਰਜੀਤ ਸਿੰਘ ਜੰਗੀ, ਇਹ ਵੀ ਫਾਜ਼ਿਲਕਾ ਦਾ ਰਹਿਣ ਵਾਲਾ। ਦੋ ਦੋਸ਼ੀ ਜਿਹੜੇ ਇਹ ਕਾਬੂ ਕੀਤੇ ਆ। ਇਹਨਾਂ ਦੀ ਜਿਹੜੀ ਹੁਣ ਪੁੱਛਗਿੱਛ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਸਰ, ਇਹ Thar ਵਾਲੇ ਕਿੱਥੋਂ ਅਹ, ਮਤਲਬ ਕਿ ਇਹਨਾਂ ਪ੍ਰੋਫਾਈਲ ਕੀ ਹੈ?
ਜਿਹੜੀ ਇਹ Thar ਗੱਡੀ ਵਾਲੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੇ ਦੋਨੋਂ ਲੜਕੇ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ, ਇਹਨਾਂ ਤੇ ਆਲਰੇਡੀ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਜਿਹੜੇ ਐਨਡੀ ਦੇ ਤੇ ਹੋਰ ਹੀਨੀਅਸ ਕ੍ਰਾਈਮ ਦੇ ਜਿਹੜੇ ਦਰਜ ਹੈਗੇ ਆ। ਤਾਂ ਇਹ ਇੱਕ ਜਿਹੜਾ ਹੈਗਾ ਵਰਿੰਦਰ ਜਿਹੜਾ ਹੈਗਾ ਇਹ ਜ਼ਮਾਨਤ ਤੇ ਜਿਹੜਾ ਸੀਗਾ ਉਹ ਆਇਆ ਸੀਗਾ ਤੇ ਜਿਹੜਾ ਦੂਸਰਾ ਹੈਗਾ ਸਰਜੀਤ, ਉਹ ਛੁੱਟੀ ਤੇ ਬਾਹਰ ਆਇਆ ਸੀਗਾ ਤੇ ਆ ਕੇ ਫਿਰ ਇਹ ਦੁਬਾਰਾ ਜਿਹੜਾ ਹੈਗਾ ਇਹ ਨਸ਼ੇ ਦਾ ਧੰਦਾ ਜਿਹੜਾ ਕਰ ਰਹੇ ਸੀਗੇ।
Thar
ਤੇ ਜਦੋਂ ਇਹ ਕੋਈ ਸਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਆਉਣ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ।
ਗੱਡੀ ਇਹਨਾਂ ਦੀ ਆਪਦੀ ਹੈ ਕਿ ਜਾਂ?
ਜਿਹੜੀ Thar ਗੱਡੀ ਜਿਹੜੀ ਫੜੀ ਗਈ ਆ, ਉਹ ਵੈਰੀਫਾਈ ਕਰ ਰਹੇ ਆ ਉਹਦੇ ਡਾਕੂਮੈਂਟ ਚੈੱਕ ਕਰਕੇ ਵੀ ਉਹ ਕੌਣ ਹੈਗਾ ਮਾਲਕ।
ਸਰ, ਇਹ ਜਿਹੜੀ ਵੇਚਣ ਵੂਚਣ ਆ ਰਹੇ ਸੀ ਕਿ ਕਿਵੇਂ ਸੀ, ਇੱਧਰ ਜਾਂ ਲੈਣ ਆਏ ਸੀ?
ਇਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਨੈਚੁਰਲੀ ਵੀ ਉਹ ਵਿੱਚ ਨਹੀਂ ਆਏ ਹੋਣੇ।